ਹੁਣੇ ਮੈਂ ਗੰਨਾ ਪਿੰਡ ਐਸਐਸਪੀ ਜਲੰਧਰ ਰੂਰਲ ਦੇ ਨਾਲ ਉਹਨੂੰ ਸੁਪਰਵਾਈਜ਼ ਕਰਕੇ ਆਇਆ। ਉੱਥੇ ਅਸੀਂ ਮੈਕਸਿਮਮ ਜਿਹੜੇ ਹੈ ਆ ਸਰਚ ਆਪਰੇਸ਼ਨ ਜਾਂ ਜਿੰਨੀਆਂ ਵੀ ਰਿਕਵਰੀਆਂ ਹੋਣਗੀਆਂ, ਉਹਨਾਂ ਤੇ ਅਸੀਂ ਪਰਚੇ ਦੇ ਰਹੇ ਹਾਂ। ਜਿੰਨੇ ਵੀ ਸ਼ੱਕੀ ਵਿਅਕਤੀ ਆ ਔਰ ਜਿੰਨੇ ਵੀ ਮਾੜੇ ਅਨਸਰ ਆ, ਜਿੱਥੇ ਰਿਕਵਰੀ ਨਹੀਂ ਵੀ ਹੋ ਰਹੀ, ਉਹਨਾਂ ਨੂੰ ਅਸੀਂ ਰਾਉਂਡ ਅਪ ਕਰ ਰਹੇ ਹਾਂ।
ਨਸ਼ੇ ਦਾ ਗੜ੍ਹ ਮੰਨੇ ਜਾਣ ਵਾਲੇ ਗੰਨਾ ਪਿੰਡ ਵਿੱਚ ਮੁਖਬਰ ਦੀ ਇਤਲਾਹ ਤੇ ਡੀਆਈਜੀ ਹਰਮਨਬੀਰ ਸਿੰਘ ਦੀ ਅਗਵਾਈ ਹੇਠ ਡੀਐਸਪੀ ਸਵਰਨਜੀਤ ਸਿੰਘ ਅਤੇ ਥਾਣਾ ਫਿਲੌਰ ਦੇ ਮੁਖੀ ਸੁਖਦੇਵ ਸਿੰਘ ਵੱਲੋਂ ਛਾਪੇਮਾਰੀ ਕੀਤੀ ਗਈ। ਜਿਉਂ ਹੀ ਪਿੰਡ ਵਿੱਚ ਪੁਲਿਸ ਦੇ ਆਉਣ ਦੀ ਖਬਰ ਨਸ਼ਰ ਹੋਈ ਤਾਂ ਲੋਕ ਘਰਾਂ ਨੂੰ ਤਾਲੇ ਲਾ ਰਫੂ ਚੱਕਰ ਹੋ ਗਏ। ਪੁਲਿਸ ਵਿਭਾਗ ਵੱਲੋਂ ਮੁਸ਼ਤੈਦੀ ਦਿਖਾਉਂਦਿਆਂ ਛਾਪੇਮਾਰੀ ਦੌਰਾਨ ਇੱਕ ਔਰਤ ਨੂੰ ਕੰਡੇ ਸਣੇ ਗ੍ਰਿਫਤਾਰ ਕੀਤਾ ਗਿਆ ਹੈ। ਸਿਰਫ ਐਨਾ ਹੀ ਨਹੀਂ, ਪੁਲਿਸ ਵਿਭਾਗ ਨੇ ਪੰਦਰਾਂ ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਹੈ। ਪੁਲਿਸ ਅਧਿਕਾਰੀ ਨੇ ਗੱਲ ਕਰਦਿਆਂ ਦੱਸਿਆ ਕਿ ਜਲਦ ਹੀ ਨਸ਼ੇ ਦੇ ਤਸਕਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ, ਤਾਂ ਜੋ ਪੰਜਾਬ ਅੰਦਰ ਵਗ ਰਹੇ ਛੇਵੇਂ ਨਸ਼ਿਆਂ ਦੇ ਦਰਿਆ ਨੂੰ ਖਤਮ ਕੀਤਾ ਜਾ ਸਕੇ।
ਉੱਥੇ ਸਾਡਾ ਇੱਕ ਕਾਸੋ ਆਪਰੇਸ਼ਨ ਚੱਲ ਰਿਹਾ, ਜਿੱਥੇ ਅਸੀਂ ਹੌਟ ਸਪੌਟਸ ਨੂੰ ਟਾਰਗੇਟ ਕਰ ਰਹੇ ਹਾਂ, ਜਿੱਥੇ ਜ਼ਿਆਦਾ ਚਿੱਟਾ ਜਾਂ ਹੋਰ ਨਸ਼ੇ ਤਸਕਰ ਰਹਿੰਦੇ ਆ ਜਾਂ ਵੇਚਦੇ ਆ, ਜਾਂ ਪੁਆਇੰਟ ਆਫ ਸੇਲ ਆ ਜਿੱਥੇ ਉੱਥੇ ਚਿੱਟਾ ਜ਼ਿਆਦਾ ਉੱਥੇ ਵਿਕਿਆ ਜਾਂਦਾ ਬਿੱਟਾਂ ਦੇ ਰੂਪ 'ਚ ਜਾਂ ਛੋਟੀ ਕੁਆਂਟੀਟੀ ਦੇ ਵਿੱਚ। ਵੱਡੀਆਂ ਕੁਆਂਟੀਟੀਜ਼ ਤੇ ਅਸੀਂ ਫੜਦੇ ਰਹਿੰਦੇ ਹਾਂ, ਪਰ ਜਿਹੜੀਆਂ ਛੋਟੀਆਂ ਕੁਆਂਟੀਟੀਜ਼ ਆ, ਜਿਹੜੀਆਂ ਕਿ ਸਕੂਲ ਦੇ ਨੁੱਕਰ 'ਚ, ਮੜੀਆਂ 'ਚ, ਹੋਰ ਗਲੀਆਂ ਦੀਆਂ ਨੁੱਕਰਾਂ 'ਚ ਲੋਕ ਜਾ ਕੇ ਜਿਹੜੇ ਮਾੜੇ ਅਨਸਰ ਬੱਚਿਆਂ ਨੂੰ ਦਿੰਦੇ ਆ, ਉਹਨਾਂ ਹੌਟ ਸਪੌਟਸ ਨੂੰ ਆਇਡੈਂਟੀਫਾਈ ਕਰਕੇ, ਉਹਨਾਂ ਬੰਦਿਆਂ ਨੂੰ ਆਇਡੈਂਟੀਫਾਈ ਕਰਕੇ ਅਸੀਂ ਉਹਨਾਂ ਤੇ ਰੇਡ ਕਰਾ ਰਹੇ ਹਾਂ। ਪਲੱਸ ਜਿਹੜੇ ਜਿਹੜੇ ਹੌਟ ਸਪੌਟਸ ਜਿੱਥੇ ਜ਼ਿਆਦਾ ਨਸ਼ਾ ਤਸਕਰੀ ਦਾ ਕੰਮ ਚੱਲਦਾ, ਉੱਥੇ ਅਸੀਂ ਸਰਚ ਅਭਿਆਨ ਚਲਾ ਰਹੇ ਹਾਂ। ਹੁਣੇ ਮੈਂ ਗੰਨਾ ਪਿੰਡ ਐਸਐਸਪੀ ਜਲੰਧਰ ਰੂਰਲ ਦੇ ਨਾਲ ਉਹਨੂੰ ਸੁਪਰਵਾਈਜ਼ ਕਰਕੇ ਆਇਆ। ਉੱਥੇ ਅਸੀਂ ਮੈਕਸਿਮਮ ਜਿਹੜੇ ਹੈ ਆ ਸਰਚ ਆਪਰੇਸ਼ਨ ਜਾਂ ਜਿੰਨੀਆਂ ਵੀ ਰਿਕਵਰੀਆਂ ਹੋਣਗੀਆਂ, ਉਹਨਾਂ ਤੇ ਅਸੀਂ ਪਰਚੇ ਦੇ ਰਹੇ ਹਾਂ। ਜਿੰਨੇ ਵੀ ਸ਼ੱਕੀ ਵਿਅਕਤੀ ਆ ਔਰ ਜਿੰਨੇ ਵੀ ਮਾੜੇ ਅਨਸਰ ਆ, ਜਿੱਥੇ ਰਿਕਵਰੀ ਨਹੀਂ ਵੀ ਹੋ ਰਹੀ, ਉਹਨਾਂ ਨੂੰ ਅਸੀਂ ਰਾਉਂਡ ਅਪ ਕਰ ਰਹੇ ਹਾਂ। ਉਹਨਾਂ ਦੇ ਪਿਛਲਾ ਇੱਕ ਮਹੀਨੇ ਦਾ ਗਤੀਵਿਧੀਆਂ ਜਿਹੜੀਆਂ, ਉਹਨਾਂ ਨੂੰ ਚੈੱਕ ਕਰਾਂਗੇ, ਵੈਰੀਫਾਈ ਕਰਾਂਗੇ ਵੀ ਉਹ ਕਿੱਥੇ ਗਏ, ਕਿੱਥੇ ਆਏ, ਕੀ ਕੀ ਕੀਤਾ ਉਹਨਾਂ ਨੇ, ਔਰ ਉਹਨਾਂ ਦੇ ਘਰਾਂ 'ਚ ਵਿੱਚ ਜਿਹੜੀਆਂ ਖੜੀਆਂ ਗੱਡੀਆਂ ਨੇ, ਮੋਟਰਸਾਈਕਲ ਆ, ਟਰੈਕਟਰ ਆ, ਉਹ ਸਾਰਾ ਕੁਝ ਅਸੀਂ ਰਾਉਂਡ ਅਪ ਕਰਕੇ ਲਿਆ ਰਹੇ ਹਾਂ। ਟੂ ਵੀਲਰਸ ਨੇ, ਮੋਟਰਸਾਈਕਲਸ ਨੇ, ਉਹ ਸਾਰੇ ਅਸੀਂ ਜਿਹੜੇ ਰਾਉਂਡ ਅਪ ਕਰਕੇ ਲਿਆ ਕੇ ਉਹਨਾਂ ਦੇ ਕਾਗਜ਼ਾਂ ਦੀ ਵੈਰੀਫਿਕੇਸ਼ਨ ਕਰਕੇ ਫੇਰ ਜਿਹੜੇ ਆ ਉਹਨਾਂ ਦੇ ਹੈਂਡਓਵਰ ਕਰਾਂਗੇ। ਔਰ ਜਿਹੜਾ ਜਿਹੜਾ ਵੀ ਵਾਹੀਕਲ ਵੈਰੀਫਾਈ ਨਹੀਂ ਹੁੰਦਾ ਔਰ ਉਹ ਦੌਰਾਨੇ ਵੈਰੀਫਿਕੇਸ਼ਨ ਪਤਾ ਲੱਗ ਜਾਂਦਾ ਚੋਰੀ ਦਾ, ਕੰਸਰਨਡ ਜਿਹਦੇ ਘਰ ਦੇ ਵਿੱਚੋਂ ਉਸ ਵਾਹੀਕਲ ਨੂੰ ਰਾਉਂਡ ਅਪ ਕੀਤਾ ਗਿਆ, ਉਹਦੇ ਖਿਲਾਫ ਪਰਚੇ ਦਰਜ ਕੀਤੇ ਜਾਣਗੇ। ਔਰ ਜਿਹੜੇ ਵੀ ਸ਼ੱਕੀ ਵਿਅਕਤੀ ਆ, ਜਿਨ੍ਹਾਂ ਦੇ ਉੱਤੇ ਦੋ ਜਾਂ ਦੋ ਤੋਂ ਵੱਧ ਮੁਕੱਦਮੇ ਆ, ਉਹਨਾਂ ਸਾਰਿਆਂ ਦੇ ਡੋਜ਼ੀਅਰ ਤਿਆਰ ਕੀਤੇ ਜਾ ਰਹੇ ਆ, ਤਾਂ ਕਿ ਉਹਦੇ ਉੱਤੇ ਜਿਹੜੀ ਹੈਗੀ ਆ ਪੁਲਿਸ ਦੀ ਬਾਜ ਵਾਲੀ ਨਿਗਾਹ ਰਵੇ। ਉੱਥੇ ਸਾਰੇ ਜਿਹੜੇ ਤਿੰਨੇ ਇਸ ਰੇਂਜ ਦੇ ਐਸਐਸਪੀਸ ਨੇ, ਉਹਨਾਂ ਨੂੰ ਡਾਇਰੈਕਸ਼ਨ ਦੇ ਦਿੱਤੀਆਂ ਗਈਆਂ ਵੀ ਉਹ ਡੋਜ਼ੀਅਰ ਦੀਆਂ ਦੋ ਦੋ ਕਾਪੀਆਂ ਬਣਾ ਕੇ ਇੱਕ ਇੱਕ ਸੀਆਈਏ ਹੈੱਡਕੁਆਟਰ ਤੇ ਰਵੇ, ਇੱਕ ਇੱਕ ਕੰਸਰਨ ਥਾਣੇ 'ਚ ਰਵੇ। ਸੋ ਬਾਕੀ ਦੀਆਂ ਜਿਹੜੀਆਂ ਬਰੀਫਿੰਗਸ ਆ, ਉਹ ਸਾਰੀਆਂ ਇਸ ਜ਼ਿਲ੍ਹੇ ਨੂੰ ਦੇ ਦਿੱਤੀਆਂ ਗਈਆਂ, ਸਾਰੇ ਤਿੰਨੇ ਜ਼ਿਲ੍ਹਿਆਂ ਨੂੰ ਦਿੱਤੀਆਂ ਗਈਆਂ। ਨਸ਼ੇ ਦੇ ਅਗੇਂਸਟ ਅਸੀਂ ਬਹੁਤ ਜ਼ਿਆਦਾ ਤਕੜੇ ਹੋ ਕੇ ਪਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀ ਟੀਮਸ, ਜਿੰਨੇ ਵੀ ਐਸਐਸਪੀਸ ਨੇ ਤਿੰਨੇ, ਇਹਨਾਂ ਦੀਆਂ ਟੀਮਸ ਨੇ, ਇਹਨਾਂ ਨੂੰ ਪੂਰੇ ਇਹਨਾਂ ਦੀਆਂ ਸਟ੍ਰੈਟਜੀਜ਼ ਪਲਾਨ ਕਰਕੇ ਡਿਸਟ੍ਰਿਕਟ ਵਾਈਜ਼, ਡਿਸਟ੍ਰਿਕਟ ਦੀ ਟੋਪੋਗ੍ਰਾਫੀ ਵਾਈਜ਼ ਇਹਨਾਂ ਦੀਆਂ ਸਟ੍ਰੈਟਜੀਜ਼ ਪਲਾਨ ਕਰਕੇ ਅਸੀਂ ਪੂਰੇ ਜ਼ੋਰ ਦੇ ਨਾਲ ਜਿਹੜਾ ਹੈ ਨਸ਼ੇ ਦੇ ਖਿਲਾਫ ਇਹਨਾਂ ਨੂੰ ਪਵਾਂਗੇ। ਜਿਹੜੇ ਨਸ਼ਾ ਤਸਕਰ ਆ, ਇਹਨਾਂ ਨੂੰ ਲਿਆ ਕੇ ਹਵਾਲਾਤਾਂ 'ਚ ਦੇਵਾਂਗੇ, ਇਹਨਾਂ ਨੂੰ ਚੰਗੀ ਤਰ੍ਹਾਂ ਠੋਕਾਂਗੇ ਤਾਂ ਕਿ ਜਿਹੜੀਆਂ ਇਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਨੇ ਉਹਨਾਂ ਨੂੰ ਵੀ ਚੇਤਾ ਰਵੇ ਜਿਹੜੀ ਅਸੀਂ ਕਾਰਵਾਈ ਕਰੀਏ।